ਫਿਰ ਦੋ ਹਜ਼ਾਰ ਸੱਤ ਦੇ ਵਿੱਚ ਮੇਰੇ ਭਰਾ ਦੀ ਡੈਥ ਹੋ ਗਈ ਸੀ ਜੀ।
ਜੀ, ਕੀ ਗੱਲ ਹੋਈ ਸੀ ਉਹਨਾਂ ਨੂੰ?
ਉਹ ਇੱਕਦਮ ਨਾ ਅਚਾਨਕ ਉਹ ਬਿਮਾਰ ਹੋ ਗਏ ਸੀ ਕਾਫੀ ਜ਼ਿਆਦਾ ਬਿਮਾਰ, ਇੱਕ ਸਾਲ ਸਾਲ ਦੇ ਵਿੱਚ ਵਿੱਚ ਹੀ ਪਤਾ ਨਹੀਂ ਕੀ ਹੋਇਆ ਕੀ ਨਾ, ਉਹਨਾਂ ਦੀ ਡੈਥ ਹੋ ਗਈ ਸੀ ਬਿਮਾਰੀ ਕਾਰਨ ਜੀ।
ਅੱਛਾ ਜੀ। ਹੂੰ।
ਅਤੇ ਫਿਰ ਉਸ ਤੋਂ ਬਾਅਦ ਫਿਰ ਮੈਨੂੰ ਇਹ ਹੋਇਆ ਜੀ ਵੀ ਖੇਡਣਾ ਮੈਂ, ਮੇਰੇ ਮਨ ਜਿਹੇ 'ਚ ਹੋਇਆ ਕਰੇ, ਮੇਰਾ ਡੈਡੀ ਮੈਨੂੰ ਕਹੇ ਵੀ ਤੂੰ ਖੇਡਦਾ ਹੈ ਨਾ, ਸਪੋਰਟ ਕਰਿਆ ਕਰੇ।
ਹਾਂਜੀ ਹਾਂਜੀ।
ਫਿਰ ਉਹ ਭਰਾ ਤੋਂ ਬਾਅਦ ਹੀ ਮੇਰੀ ਮੰਮੀ ਬਹੁਤ ਜ਼ਿਆਦਾ ਟੈਨਸ਼ਨ ਲੈਣ ਲੱਗ ਗਈ ਸੀਗੀ ਭਰਾ ਦੀ, ਜਦੋਂ ਭਰਾ ਦੀ ਡੈਥ ਹੋਈ ਆ।
ਹਾਂਜੀ ਜੀ।
ਫਿਰ ਟੈਨਸ਼ਨ ਦੇ ਵਿੱਚ ਯਾਨੀ ਕਿ ਉਹ ਬਿਮਾਰ ਰਹਿਣ ਲੱਗ ਗਏ ਕਾਫੀ।
ਹੂੰ।
ਫਿਰ ਇੱਕ ਸਾਲ ਮਗਰੋਂ ਦੋ ਹਜ਼ਾਰ ਅੱਠ ਦੇ ਵਿੱਚ ਮੰਮੀ ਦੀ ਡੈਥ ਹੋ ਗਈ ਸੀ।
ਓਹੋ।
ਫਿਰ ਉਸ ਤੋਂ ਬਾਅਦ ਮੈਨੂੰ ਵੀ ਐਂ ਹੋਇਆ ਚਲੋ ਮੈਂ ਖੇਡਣਾ ਹੈ ਨਾ, ਅਤੇ ਮੈਨੂੰ ਡੈਡੀ ਮੇਰੇ ਮੈਨੂੰ ਸਪੋਰਟ ਕਰਨ ਲੱਗੇ ਵੀ ਇਸ ਘਰ ਦੇ ਵਿੱਚ ਮੈਂ ਮੇਰੇ ਡੈਡੀ ਰਹਿ ਗਏ ਸੀਗੇ, ਇੱਕ ਮੇਰੀ ਸਿਸਟਰ ਆ, ਉਹ ਮੈਰਿਡ ਸੀਗੇ, ਮੈਰਿਡ ਨੇ ਉਹ।
ਹੂੰ। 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 ਜੀ।
ਅਤੇ ਜਾਣੀ ਕਿ ਉਦੋਂ ਮੈਂ ਖੇਡਣ ਕਰਕੇ ਖੇਡਣਾ ਚਾਹੁੰਦਾ ਸੀਗਾ, ਪਰ ਮੈਚ ਮੈਂ ਖੇਡਣ ਲੱਗਿਆ ਯਾਨੀ ਕਿ ਦੋ ਹਜ਼ਾਰ ਦਸ ਦੇ ਵਿੱਚ ਮੈਚ ਮੂਚ ਖੇਡਣੇ, ਟੂਰਨਾਮੈਂਟ ਸਟਾਰਟ ਕੀਤੇ।
ਹੂੰ। ਜੀ।
ਉਦੋਂ ਪਹਿਲਾਂ ਮੈਂ ਯਾਨੀ ਕਿ ਪਿੰਡ ਪੁੰਡ ਖੇਡ ਲੈਂਦੇ, ਸਾਡੇ ਲਵੇ ਪਿੰਡ ਪ- ਪੈਂਦਾ ਫਤਿਹਗੜ੍ਹ ਛੰਨਾ ਜੀ, ਮੈਂ ਉੱਥੇ ਖੇਡਣ ਚੱਲ ਜਾਂਦਾ ਸੀਗਾ।
ਹਾਂਜੀ। ਹਾਂਜੀ ਹਾਂਜੀ। ਜੀ।
ਉੱਥੇ ਪ੍ਰੈਕਟਿਸ ਯਾਨੀ ਕਿ ਐਂ ਖੇਡੀ ਜਾਂਦਾ। ਫਿਰ ਮੈਂ ਦੋ ਹਜ਼ਾਰ ਦਸ ਦੇ ਵਿੱਚ ਖੇਡਣਾ ਸ਼ੁਰੂ ਕੀਤੀ ਸੀ ਮੈਚ।
ਹੂੰ। ਦੋ ਹਜ਼ਾਰ ਦਸ ਦੇ ਵਿੱਚ ਤੁਸੀਂ ਕਬੱਡੀ ਖੇਡਣ ਲੱਗੇ ਜੀ?
ਹਾਂਜੀ ਹਾਂਜੀ।
ਅ, ਜੀ, ਅਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਹੀ ਫਿਰ ਮੈਂ ਖੇਡਿਆ ਚਲੋ ਥੋੜ੍ਹਾ ਬਹੁਤਾ, ਕੁਛ ਕੁ ਜਨ ਏਰੀਏ 'ਚ ਮਾੜਾ ਮੋਟਾ ਜਿਹਾ ਨਾਂ ਹੋਇਆ, ਪਤਾ ਲੱਗਿਆ ਲੋਕਾਂ ਨੂੰ, ਚੱਲ ਖੇਡਦੇ ਹਾਂ।
ਹੂੰ। ਹੂੰ।
ਫਿਰ ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਅੱਠ ਫਰਵਰੀ ਦਾ ਦਿਨ ਸੀਗਾ ਉਸ ਦਿਨ ਹੀ, ਅਤੇ ਮੈਂ ਜੱਖਲਾਂ ਪਿੰਡ ਪੈਂਦਾ ਜੀ ਧੂਰੀ ਦੇ ਕੋਲ, ਮੈਂ ਉੱਥੋਂ ਖੇਡ ਕੇ ਆ ਰਿਹਾ ਸੀਗਾ ਅਤੇ ਰਸਤੇ 'ਚ ਜਾਂਦੇ ਮੇਰਾ ਐਕਸੀਡੈਂਟ ਹੋ ਗਿਆ ਜੀ, ਜਿਹਦੇ ਵਿੱਚ ਮੇਰਾ ਪੱਟ ਟੁੱਟ ਗਿਆ ਸੀਗਾ ਜੀ, ਪੱਟ 'ਚ ਰੋਡ ਪਈ ਸੀਗੀ ਮੇਰੇ, ਮੇਰੇ ਪੈਰ ਦੀ ਸਰਜਰੀ ਹੋਈ ਸੀਗੀ ਸੱਜੇ ਦੀ।
ਹੂੰ। ਹਾਂਜੀ। ਅੱਛਾ। ਓਹੋ। ਅੱਛਾ। ਹੂੰ।
ਅਤੇ ਉਸ ਤੋਂ ਬਾਅਦ ਉਹ ਐਕਸੀਡੈਂਟ ਹੋਇਆ ਅਤੇ ਮੈਨੂੰ ਲੁਧਿਆਣੇ ਲੈ ਗਏ ਜੀ, ਹੋਸਪਿਟਲ 'ਚ ਐਡਮਿਟ ਸੀਗਾ ਉੱਥੇ ਮੈਂ।
ਹੂੰ। ਹੂੰ।
ਅਤੇ ਉਸ ਦਿਨ ਸਵੇਰੇ ਫਿਰ ਜਦੋਂ ਡੈਡੀ ਜੀ ਆਏ ਹੋਸਪਿਟਲ ਦੇ ਵਿੱਚ, ਉਹਨਾਂ ਨੇ ਮੈਨੂੰ ਦੇਖਿਆ, ਉਹ ਮੈਨੂੰ ਥੋੜ੍ਹੀ ਥੋੜ੍ਹੀ ਹੋਸ਼ ਸੀ ਸੀ ਉਦੋਂ, ਅਤੇ ਉਹ ਯਾਨੀ ਕਿ ਰੋਣ ਲੱਗ ਗਏ ਉੱਥੋਂ ਹੈ ਨਾ।
ਹਾਂਜੀ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਉਹ ਘਰ ਆ ਗਏ ਜਦੋਂ ਰਾਤ ਨੂੰ, ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਸੀਗਾ ਜੀ, ਉਹਨਾਂ ਦੀ ਡੈਥ ਹੋ ਗਈ ਸੀ ਫਿਰ।
ਹੂੰ। ਜੀ।
ਪਰ ਮੈਨੂੰ ਤਾਂ ਕਿਸੇ ਨੇ ਦੱਸਿਆ ਹੈ ਨਹੀਂ ਇੱਦਾਂ ਵੀ ਐਂ ਕਰਕੇ ਘਰ ਐਂ ਹੋ ਗਿਆ।
ਹੂੰ।
ਫਿਰ ਭੋਗ 'ਤੇ ਵੀ ਨਹੀਂ ਮੈਨੂੰ ਕਿਸੇ ਨੇ ਦੱਸਿਆ ਦੱਸਿਆ ਹੈਗਾ।
ਹੂੰ।
ਉਦੋਂ ਬਾਅਦ 'ਚ ਮੈਨੂੰ ਮਹੀਨੇ ਡੇਢ ਮਹੀਨੇ ਬਾਅਦ ਦੱਸਿਆ ਵੀ ਇੱਦਾਂ ਕਰਕੇ ਡੈਡੀ ਦੀ ਡੈਥ ਹੋ ਗਈ।
ਓਹੋ।
ਮੈਂ ਰੋਜ਼ ਕਿਹਾ ਕਰਾਂ ਮੈਨੂੰ ਮਿਲਿਆਓ, ਆਉਂਦੇ ਨਹੀਂ ਡੈਡੀ, ਮੈਨੂੰ ਮਿਲਣ ਨਹੀਂ ਆਉਂਦੇ, ਮੈਂ ਮਿਲਣਾ, ਦੱਸਿਆ ਹੈ ਨਹੀਂ ਕਿਸੇ ਨੇ, ਬਾਅਦ 'ਚ ਹੀ ਪਤਾ ਲੱਗਾ ਜੀ ਮੈਨੂੰ।
ਹੂੰ। ਹੂੰ। ਕਿੰਨੇ ਦਿਨ ਰਹੇ ਤੁਸੀਂ ਹਸਪੀਟਲ 'ਚ?
ਉਦੋਂ ਹੀ ਮੈਂ ਘੱਟੋ ਘੱਟ ਇੱਕ ਮਹੀਨਾ ਰਿਹਾ ਸੀ ਜੀ ਮੈਂ।
ਲੁਧਿਆਣੇ ਹਸਪੀਟਲ ਦੇ ਵਿੱਚ।
ਹਾਂ, ਇੱਕ ਮਹੀਨਾ।
ਪਰ ਤੁਹਾਨੂੰ ਦੱਸਿਆ ਨਹੀਂ ਪਿਤਾ ਜੀ ਬਾਰੇ?
ਕਿਸੇ ਨੇ ਨਹੀਂ ਦੱਸਿਆ ਜੀ ਮੈਨੂੰ।
ਜੀ।
ਫਿਰ ਮੈਂ ਮੇਰੀ ਭੂਆ ਘਰ ਆ ਗਿਆ ਸੀ ਜੀ, ਉਹ ਮੈਨੂੰ ਲੈ ਆਏ। ਮੈਂ ਕਿਹਾ ਜੀ, ਮੇਰੀ ਨਾਭੇ ਕੋਲ ਪਿੰਡ ਪੈਂਦਾ ਜੀ ਗੁਣੀ ਕੇ, ਮੇਰੇ ਫੁੱਫੜ ਹੋਰੀ ਲੈ ਆਏ ਉੱਥੇ।
ਕਿਹੜੇ ਪਿੰਡ ਜੀ? ਹੂੰ।
ਮੈਂ ਉਹਨੂੰ ਕਿਹਾ ਮੈਂ ਪਿੰਡ ਜਾਣਾ, ਵੀ ਮੈਂ ਘਰ ਜਾਣਾ।
ਹੂੰ। ਹੂੰ।
ਕੁਛ ਦਿਨ ਤਾਂ ਉਹਨਾਂ ਨੇ ਪੰਦਰਾਂ ਵੀਹ ਦਿਨ ਅਸੀਂ ਅੱਜ ਲੈ ਕੇ ਜਾਂਦੇ ਹਾਂ, ਕੱਲ੍ਹ ਲੈ ਕੇ ਜਾਂਦੇ ਹਾਂ, ਇੱਦਾਂ ਹੀ ਕੱਢੇ।
ਹੂੰ। ਜੀ।
ਫਿਰ ਉਹਨਾਂ ਨੇ ਦੱਸਿਆ ਮੈਨੂੰ ਵੀ ਇੱਦਾਂ ਕਰਕੇ ਆਹ ਗੱਲ ਹੋ ਗਈ।
ਜੀ।
ਤੇ ਮਤਲਬ ਪਹਿਲਾਂ ਤੁਹਾਨੂੰ ਨਹੀਂ ਸੀ ਪਤਾ ਲੱਗਿਆ?
ਨਾ ਜੀ।
ਜੀ। ਖੈਰ, ਤੁਹਾਨੂੰ ਅਹ, ਬਿੱਟੂ ਬਾਈ, ਦੇਖੋ, ਸੱਟਾਂ ਜਿਹੜੀਆਂ ਸਮੇਂ-ਸਮੇਂ ਤੇ ਲੱਗਦੀਆਂ ਰਹੀਆਂ ਨੇ, ਕੁਝ ਸਰੀਰਕ ਸੱਟਾਂ ਤੇ ਕੁਝ ਮਾਨਸਿਕ ਸੱਟਾਂ, ਕਿਉਂਕਿ ਸਰੀਰਕ ਸੱਟ ਵੀ ਜਿੱਥੇ ਬੰਦੇ ਨੂੰ ਛੇਤੀ ਨਹੀਂ ਉੱਠਣ ਦਿੰਦੀ, ਪਰ ਜਿਹੜੀ ਮਾਨਸਿਕ ਸੱਟ ਹੈ ਉਹ ਉਹ ਬੰਦੇ ਦਾ ਜਿਹੜਾ ਸਿਸਟਮ ਸਾਰਾ ਡਾਮਾਡੋਲ ਹੋ ਜਾਂਦਾ ਹੈ।
ਹਾਂਜੀ।
ਤੇ ਫਿਰ ਤੁਹਾਨੂੰ ਅਹ, ਦੁਬਾਰਾ ਜਿਹੜੀ ਹੱਲਾਸ਼ੇਰੀ ਕਬੱਡੀ ਵਾਲੇ ਪਾਸੇ ਤੁਸੀਂ ਦੁਬਾਰਾ ਫਿਰ ਆਈ, ਤੇ ਉਹ ਉਹ ਫਿਰ ਕਿਸ ਤਰ੍ਹਾਂ ਤੇ ਮਤਲਬ ਕਿ ਕਿਹਨਾਂ ਨੇ ਤੁਹਾਨੂੰ ਸਪੋਰਟ ਕੀਤਾ ਉਸ ਟਾਈਮ?
ਉਸ ਤੋਂ ਬਾਅਦ ਹੀ ਫਿਰ ਦੋ ਹਜ਼ਾਰ ਗਿਆਰਾਂ 'ਚ ਮੇਰਾ ਐਕਸੀਡੈਂਟ ਹੋਇਆ ਜੀ। ਫਿਰ ਮੈਂ ਚੌਦਾਂ ਦੇ ਵਿੱਚ ਫਿਰ ਖੇਡਣਾ ਸ਼ੁਰੂ ਕੀਤਾ ਜੀ, ਕਿਉਂਕਿ ਮੇਰੇ ਡੈਡੀ ਵੀ ਚਾਹੁੰਦੇ ਸੀ ਮੈਂ ਕੁਛ ਬਣਾ, ਖੇਡਾਂ, ਭਰਾ ਵੀ ਚਾਹੁੰਦਾ ਸੀਗਾ।
ਹੂੰ। ਜੀ, ਮਤਲਬ ਉਹਨਾਂ ਦਾ ਸੁਪਨਾ ਸੀਗਾ ਇੱਕ ਵੀ ਕੁਝ ਬਣੇ ਜੀ।
ਹਾਂਜੀ। ਫਿਰ ਮੈਨੂੰ ਵੀ ਐਂ ਹੋ ਗਿਆ ਵੀ ਮੇਰਾ ਮਕਸਦ ਇੱਕ ਆ ਬਸ, ਉਹਨਾਂ ਦਾ ਸੁਪਨਾ ਸੁਪਨਾ ਪੂਰਾ ਕਰਨਾ ਜੀ।
ਠੀਕ ਹੈ, ਵੀ ਜੋ ਭਰਾ ਤੇ ਪਿਤਾ ਜੀ ਕਹਿੰਦੇ ਸੀ ਮੈਂ ਕੁਝ ਕਰਕੇ ਦਿਖਾਉਣਾ ਜੀ।
ਹਾਂ ਜੀ। ਹਾਂਜੀ ਹਾਂ।
ਜੀ।
ਫਿਰ ਉਸ ਤੋਂ ਬਾਅਦ ਮੈਂ ਚੌਦਾਂ ਦੇ ਵਿੱਚ ਮਲਸੀਆਂ ਚਲਾ ਗਿਆ ਸੀਗਾ ਜੀ, ਕੈਂਪ 'ਤੇ ਜੀ, ਭਾਈ ਪੰਮਾ ਨਮਾਜ਼ੀਪੁਰ ਵਾਲਿਆਂ ਕੋਲ।
ਜੀ। ਹਾਂਜੀ ਹਾਂਜੀ।
ਉਹਨਾਂ ਕੋਲ ਰਿਹਾ ਜੀ ਮੈਂ ਦੋ ਮਹੀਨੇ।
ਜੀ।
ਉੱਥੇ ਮਿਹਨਤ ਲਾ ਕੇ ਫਿਰ ਮੈਂ ਖੇਡਿਆ ਜਾ ਕੇ, ਚੌਦਾਂ ਖੇਡਿਆ, ਫਿਰ ਮੈਂ ਪੰਦਰਾਂ ਖੇਡਿਆ ਜੀ, ਸੋਲਾਂ 'ਚ ਖੇਡਿਆ ਜੀ।
ਹਾਂਜੀ।
ਅਕੈਡਮੀ ਵੀ ਖੇਡਦੇ ਰਹੇ ਹਾਂ, ਅਕੈਡਮੀਆਂ ਦੇ ਵਿੱਚ ਖੇਡੇ।
ਹਾਂਜੀ।
ਫਿਰ ਸਤਾਰਾਂ ਦੇ ਵਿੱਚ ਮੇਰਾ ਫਿਰ ਐਕਸੀਡੈਂਟ ਹੋ ਗਿਆ ਸੀਗਾ ਜੀ।
ਜੀ।
ਮੈਂ ਬਰਨਾਲੇ ਤੋਂ ਆਉਂਦਾ ਸੀਗਾ ਰਸਤੇ 'ਚ ਜੀ, ਅਤੇ ਮੇਰਾ ਉਦੋਂ ਫਿਰ ਐਕਸੀਡੈਂਟ ਹੋ ਗਿਆ ਸਤਾਰਾਂ 'ਚ ਜੀ।
ਅੱਛਾ। ਓਹੋ, ਉਦੋਂ ਕਿੰਨੀ ਕੁ ਸੱਟਾਂ ਵੱਜੀਆਂ ਤੁਹਾਡੇ?
ਉਦੋਂ ਭਾਈ ਮੇਰੇ ਇਹ ਲੱਤ ਟੁੱਟ ਗਈ ਸੀ, ਇਹ ਉਸੇ ਪੱਟ ਵਾਲੀ ਸੱਜੀ ਜੀ।
ਜੀ।
ਲੱਤ ਟੁੱਟ ਗਈ ਸੀ ਅਤੇ ਹੱਡੀ ਬਾਹਰ ਆ ਗਈ ਸੀ ਟੁੱਟ ਕੇ ਜੀ ਇਹਦੀ, ਅਤੇ ਜ਼ਖਮ ਕਾਫੀ ਹੋ ਗਿਆ ਸੀ ਲੱਤ 'ਤੇ ਜੀ।
ਜੀ। ਹੂੰ।
ਪਰ ਉਹ ਲੱਤ 'ਚ ਰੋਡ ਪਈ ਮੇਰੇ ਅਤੇ ਤਿੰਨ ਚਾਰ ਮੇਰੀ ਲੱਤ ਦੀਆਂ ਸਰਜਰੀਆਂ ਹੋਈਆਂ ਸੀਗੀਆਂ ਜੀ।
ਜੀ।
ਉਸ ਤੋਂ ਬਾਅਦ ਹੁਣ ਦੋ ਹਜ਼ਾਰ ਸਤਾਰਾਂ 'ਚ ਹੋਈ ਤੀ, ਹੁਣ ਦੋ ਹਜ਼ਾਰ ਉੱਨੀ ਨੂੰ ਮੈਂ ਦਸ ਫਰਵਰੀ ਨੂੰ ਪਹਿਲਾ ਮੈਚ ਖੇਡਿਆ ਸੀ, ਹੁਣ ਦੁਬਾਰਾ ਖੇਡਣਾ ਫਿਰ ਸ਼ੁਰੂ ਕੀਤਾ ਜੀ।
ਜੀ। ਜੀ। ਤੇ ਅ, ਜਿਸ ਤਰ੍ਹਾਂ ਬਾਈ ਤੁਹਾਡੇ ਨਾਲ ਪਹਿਲਾਂ ਮ, ਸੱਟ ਵੱਜੀ ਐਕਸੀਡੈਂਟ ਦੇ ਵਿੱਚ, ਕਦੇ ਭਰਾ ਦੀ ਡੈਥ ਹੋ ਗਈ, ਕਦੇ ਮਾਤਾ ਜੀ ਦਾ ਸਾਇਆ ਸਿਰ ਤੋਂ ਉੱਠ ਗਿਆ, ਕਦੇ ਪਿਤਾ ਜੀ ਦਾ ਸਾਇਆ ਸਿਰ ਤੋਂ ਉੱਠ ਗਿਆ, ਸਮੇਂ-ਸਮੇਂ ਤੇ ਤੁਹਾਨੂੰ ਜਿਹੜਾ ਵਕਤਾਂ ਨੇ ਆ ਉਹ ਘੇਰੀ ਰੱਖਿਆ। ਤੇ ਜਦੋਂ ਤੁਹਾਡੇ ਹੁਣ ਲਾਸਟ ਹੁਣ ਐਕਸੀਡੈਂਟ ਹੋਇਆ ਤੇ ਉਦੋਂ ਤੁਹਾਨੂੰ ਜਿਹੜੀ ਸਪੋਰਟ ਹੈ ਉਹ ਉਹ ਕਿਹਨਾਂ ਨੇ ਕੀਤੀ, ਕਿਹਨਾਂ ਨੇ ਹੁਲਾਰਾ ਦੁਬਾਰਾ ਦਿੱਤਾ? ਕਿਉਂਕਿ ਇੰਨੀਆਂ ਸਰੀਰ ਦੇ ਉੱਤੇ ਸੱਟਾਂ ਵੱਜੀਆਂ, ਮਨ ਮਨ ਦੇ ਉੱਤੇ ਸੱਟਾਂ ਵੱਜੀਆਂ ਹੋਣ ਤਾਂ ਦੁਬਾਰਾ ਗਰਾਊਂਡਾਂ ਦੇ ਵਿੱਚ ਉਤਰਨਾ ਬੜਾ ਮੁਸ਼ਕਲ ਹੁੰਦਾ ਹੈ। ਸੋ ਕਿੰਨਾ ਅ, ਕਿਹੜੇ ਸੱਜਣ ਸੀ ਇਦਾਂ ਦੇ ਜਿਨ੍ਹਾਂ ਨੇ ਤੁਹਾਨੂੰ ਸਪੋਰਟ ਕੀਤਾ ਤੇ ਦੁਬਾਰਾ ਫਿਰ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ?
ਮੇਰਾ ਜਦੋਂ ਐਕਸੀਡੈਂਟ ਹੋਇਆ ਜੀ, ਕਿਉਂਕਿ ਘਰ ਦਾ ਸਾਰਾ ਖਰਚਾ ਹੀ ਮੇਰਾ ਕਬੱਡੀ ਸਿਰ ਤੋਂ ਚੱਲਦਾ ਸੀਗਾ ਜੀ।
ਹੂੰ।
ਪੈਸੇ ਵਗੈਰਾ ਦਾ ਬਹੁਤ ਔਖਾ ਸੀਗਾ ਉਦੋਂ ਐਕਸੀਡੈਂਟ ਹੋਇਆ।
ਹਾਂਜੀ।
ਉਦੋਂ ਮੈਂ ਜ਼ਿਆਦਾਤਰ ਐਕਸੀਡੈਂਟ ਤੋਂ ਪਹਿਲਾਂ ਕਪਿਆਲ ਦੀ ਟੀਮ 'ਚ ਖੇਡਦਾ ਹੁੰਦਾ ਸੀ ਜੀ, ਸੁੱਚੇ ਦੇ ਸਾਰੇ ਹੁੰਦੇ ਸੀ।
ਹੂੰ। ਹਾਂਜੀ ਹਾਂਜੀ।
ਉਦੋਂ ਮੇਰਾ ਐਕਸੀਡੈਂਟ ਹੋਇਆ, ਉਹਨਾਂ ਨੇ ਕੁਛ ਆਪਣੇ ਕੋਲੋਂ ਪੈਸੇ ਸਾਰਿਆਂ ਨੇ ਇਕੱਠੇ ਕੀਤੇ ਜੀ, ਕੁਛ ਟੂਰਨਾਮੈਂਟਾਂ ਤੋਂ ਇਕੱਠੇ ਕਰਦੇ ਰਹੇ ਜੀ।
ਹੂੰ। ਹੂੰ।
ਇੱਕ ਅੰਕਲ ਨੇ ਜੀ ਜੋਗਾ ਸੋਹਲ ਜੀ, ਕੈਨੇਡਾ ਤੋਂ ਜੀ, ਉਹਨਾਂ ਨੇ ਵੀ ਉਦੋਂ ਮੇਰੀ ਬਹੁਤ ਹੈਲਪ ਕੀਤੀ, ਮੈਨੂੰ ਪੈਸੇ ਵਗੈਰਾ ਭੇਜੇ ਜੀ।
ਹੂੰ। ਹਾਂਜੀ ਹਾਂਜੀ। ਹਾਂਜੀ।
ਅਤੇ ਫਿਰ ਮੈਨੂੰ ਖੰਨੇ ਟੂਰਨਾਮੈਂਟ 'ਤੇ ਬਾਈ ਬੱਬੂ ਹੋਰਾਂ ਨੇ ਬੁਲਾਇਆ ਸੀਗਾ ਜੀ, ਉੱਥੇ ਉਹਨਾਂ ਨੇ ਮੇਰੀ ਵਧੀਆ ਹੈਲਪ ਕੀਤੀ ਜੀ।
ਹੂੰ। ਹੂੰ।
ਫਿਰ ਬਿੱਲੀਆ ਟੂਰਨਾਮੈਂਟ ਸੀਗਾ ਜੀ, ਸਰ ਵੀ ਬਾਈ ਆਸਟ੍ਰੇਲੀਆ ਤੋਂ।
ਹਾਂਜੀ। ਹਾਂਜੀ।